ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਵੀਹ ਸੌ ਬਾਈ ਦੇ ਵਿੱਚ ਝੋਨੇ ਦੇ ਵਿੱਚ ਮਧਰਾ ਰੋਗ, ਜਿਹਨੂੰ ਅਸੀਂ ਚਾਈਨੀ ਵਾਇਰਸ ਕਹਿੰਦੇ ਹਾਂ, ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਆਇਆ ਸੀ, ਜਿਹਦੇ ਨਾਲ ਪੰਜਾਬ ਦੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਸੀ। ਉਹਨੂੰ ਰੋਕਣ ਦੇ, ਉਹਨੂੰ ਫੈਲਾਉਣ ਦੇ ਕਹਿ ਲਓ ਆਉਣ ਦੇ ਦੋ ਕਾਰਨ ਹੈ ਜਿਹੜੇ ਵਿਗਿਆਨੀਆਂ ਨੇ ਲੱਭੇ ਨੇ। ਪਹਿਲਾ ਕਾਰਨ ਹੈ ਜਿਹੜਾ ਪਲਾਂਟ ਹੌਪਰ, ਤੇ ਪਲਾਂਟ ਹੌਪਰ ਦੀ ਰੋਕਥਾਮ ਕਰਨ ਲਈ ਕਿਸਾਨ ਵੀਰ ਅਸੀਂ ਅੱਜ ਇਹ ਸਪਰੇਅ ਕਰ ਰਹੇ ਹਾਂ। ਇਹ ਪੈਕਸਾਲੋਨ ਕਰਕੇ ਦਵਾਈ ਹੈਗੀ ਆ, ਤੇ ਪੰਜਾਬ ਐਗਰੀ ਯੂਨੀਵਰਸਿਟੀ ਨੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਦਵਾਈਆਂ ਨੇ, ਉਹ ਇਹਨੂੰ ਪਲਾਂਟ ਹੌਪਰ ਨੂੰ ਕੰਟਰੋਲ ਕਰਨ ਖਾਤਰ ਸਿਫਾਰਿਸ਼ ਕਰੀਆਂ ਨੇ। ਤੇ ਦੂਜਾ ਜਿਹੜਾ ਕਾਰਨ ਹੈ ਕਿਸਾਨ ਵੀਰੋ, ਜਿਹੜੀਆਂ ਸਾਡੀਆਂ ਵੱਟਾਂ ਨੇ, ਇਹਨਾਂ ਦੇ ਉੱਤੇ ਜਿਹੜਾ ਘਾਹ ਹੈ, ਨਦੀਨ ਨੇ, ਉਹ ਬਿਲਕੁਲ ਨਹੀਂ ਰਹਿਣ ਦੇਣੇ ਚਾਹੀਦੇ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਾਡੀਆਂ ਜਿਹੜੀਆਂ ਸਾਰੀਆਂ ਵੱਟਾਂ ਨੇ, ਇਹਦੇ ਪਨੀਰੀ ਦੇ ਆਲੇ ਦੁਆਲੇ, ਉਹਨਾਂ ਨੂੰ ਸਾਫ਼ ਕਰਿਆ ਜਾਵੇ। ਤੇ ਹਰਿਆਣਾ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਨੇ ਤੇ ਕਿਸਾਨਾਂ ਨੂੰ ਚੁਕੰਨੇ ਕਰਿਆ, ਉੱਥੇ ਕੁਛ ਏਰੀਏ ਦੇ ਵਿੱਚ ਇਹ ਜਿਹੜੀ ਹੈਗੀ ਆ ਚਾਈਨਾ ਵਾਇਰਸ ਮਧਰੇ ਬੂਟੇ ਦਾ ਰੋਗ ਹੈ, ਦੇਖਿਆ ਗਿਆ। ਇਸ ਕਰਕੇ ਮੈਂ ਸਮਝਦਾ ਕਿਸਾਨ ਵੀਰਾਂ ਨੂੰ ਆ ਦੋ ਕੰਮ ਨੇ ਜਿਹੜੇ ਕਰ ਲੈਣੇ ਚਾਹੀਦੇ ਨੇ। ਇੱਕ ਜਿਹੜੀ ਹੈਗੀ ਆ ਦਵਾਈ ਪਲਾਂਟ ਹੌਪਰ ਨੂੰ ਕੰਟਰੋਲ ਕਰਨ ਵਾਸਤੇ, ਦੂਜੇ ਜਿਹੜੀਆਂ ਖਾਲਾਂ ਵੱਟਾਂ ਆਲੇ ਦੁਆਲੇ ਸਾਫ਼ ਕਰ ਲੈਣੇ ਚਾਹੀਦੇ ਤਾਂ ਕਿ ਨਦੀਨ ਨਾ ਹੋਣ।